ਭਾਈ Amritpal Singh ਹੋਣ, ਚਾਹੇ ਐਮਪੀ ਭਾਈ ਸਰਬਜੀਤ ਸਿੰਘ ਹੋਣ ਜਾਂ ਦੂਜੇ ਬੰਨੇ ਅਕਾਲੀ ਦਲ ਬਾਦਲ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਹੋਣ, ਇਹਨਾਂ ਨੇ ਜਿਹੜਾ ਹੈ ਬਾਈਕਾਟ ਕੀਤਾ ਹੈਗਾ ਇਹਨਾਂ ਚੋਣਾਂ ਦਾ, ਖਾਸ ਕਰਕੇ ਪੰਜਾਬ ਦੇ ਜੋ ਹਾਲਾਤ ਚੱਲ ਰਹੇ ਨੇ ਜਾਂ ਜੋ ਕੇਂਦਰ ਦਾ ਰਵੱਈਆ ਹੈਗਾ ਉਹ ਚੀਜ਼ ਨੂੰ ਲੈ ਕੇ। ਸ਼ੰਕੇ ਲਗਾਏ ਜਾ ਰਹੇ ਨੇ ਕਿ ਸ਼ਾਇਦ ਰਾਜ ਸਭਾ ਦੇ ਬਹੁਤ ਸਾਰੇ ਜਿਹੜੇ ਪੰਜਾਬ ਦੇ ਮੈਂਬਰ ਹੈਗੇ ਨੇ, ਉਹਨਾਂ ਦੀ ਅਲਾਈਨਮੈਂਟ ਭਾਰਤੀ ਜਨਤਾ ਪਾਰਟੀ ਨਾਲ ਸੀ ਤੇ ਹੋ ਸਕਦਾ ਹੈ ਕਿ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ, ਹੋ ਸਕਦਾ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਭੁਗਤੇ ਹੋਣ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਰਾਜ ਸਭਾ ਦੀ ਜਦੋਂ ਚੋਣ ਹੋਈ ਸੀ ਉਦੋਂ ਬਾਰ-ਬਾਰ ਇਹ ਸਵਾਲ ਉੱਠਦਾ ਸੀ ਕਿ ਕੀ ਇਹ ਲੋਕ ਕਦੇ ਪੰਜਾਬ ਦੀ ਗੱਲ ਕਰਨਗੇ।
ਜੀ। ਹੂੰ ਜੀ।
ਉਹਨਾਂ ਚੋਂ ਹੋ ਸਕਦਾ ਹੈ ਕੁਝ ਨੇ ਕ੍ਰਾਸ VOTING ਜਿਹੜੀ ਹੈ ਕੀਤੀ ਹੋਵੇ। ਤੇ ਇਲੈਕਸ਼ਨ ਕਮਿਸ਼ਨ ਉੱਥੇ ਇਹ ਕਹਿੰਦਾ ਹੈਗਾ ਵੀ ਜਿਹੜਾ ਆਧਾਰ ਕਾਰਡ ਹੈ, ਕਹਿੰਦੇ ਕਿ ਇਹ ਸਿਟੀਜ਼ਨਸ਼ਿਪ ਦਾ ਕੋਈ ਸਬੂਤ ਨਹੀਂ ਹੈਗਾ, ਕਿ ਇਹਨੂੰ ਅਸੀਂ ਜਿਹੜੇ ਗਿਆਰਾਂ ਅਸੀਂ ਹੈਗੇ ਆ ਪ੍ਰਮਾਣ ਹੈਗੇ ਆ ਜਿਹੜੇ ਤੁਹਾਨੂੰ ਦੱਸਦੇ ਆ ਕਿ ਤੁਸੀਂ ਇਸ ਕਹਿ ਲਓ ਕਿ ਬਸ਼ਿੰਦੇ ਹੈਗੇ ਹੋ, ਇੱਥੇ ਰਹਿੰਦੇ ਹੋ, ਉਹਨਾਂ ਦੀ ਸੂਚੀ 'ਚ ਕਹਿੰਦੇ ਅਸੀਂ ਆਧਾਰ ਕਾਰਡ ਨਹੀਂ ਰੱਖਦੇ ਹੈਗੇ।
ਜੀ।
ਤੇ ਉਦੋਂ ਵੀ ਉਹ ਕਾਰਨ ਕੀ ਹੈ, ਕਹਿੰਦੇ ਕਿ ਇਹ ਨਕਲੀ ਬਣ ਜਾਂਦੇ ਨੇ। ਤੇ ਉਦੋਂ ਵੀ ਸੁਪਰੀਮ ਕੋਰਟ ਨੇ ਬਕਾਇਦਾ ਕਿਹਾ ਸੀ ਕਿ ਆਪਾਂ ਵੀ ਇੱਥੇ ਕਵਰ ਕੀਤੀ ਸਟੋਰੀ ਕਿ ਨਕਲੀ ਤੇ ਕਿਸੇ ਵੀ ਡਾਕੂਮੈਂਟ ਨੂੰ ਤੁਸੀਂ ਬਣਾ ਸਕਦੇ ਹੋ। ਬਕਾਇਦਾ ਹੁਣ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਠੀਕ ਹੈ, ਅਸੀਂ ਇਹ ਗੱਲ ਤੁਹਾਡੀ ਮੰਨ ਲੈਂਦੇ ਹਾਂ ਕਿ ਇਹ ਸਿਟੀਜ਼ਨਸ਼ਿਪ ਦਾ ਸਬੂਤ ਨਹੀਂ ਹੈਗਾ, ਪਰ ਇਹ ਐਜ਼ ਏ ਆਈਡੀ ਪ੍ਰੂਫ ਇਸ ਨੂੰ ਬਾਰਾਂ ਨੰਬਰ ਤੇ ਅਟੈਚ ਕੀਤਾ ਜਾਵੇ ਕਿ ਟੋਟਲ ਜਿਹੜੀ ਤੁਹਾਡੀ ਗਿਆਰਾਂ ਦੀ ਸੂਚੀ ਹੈ ਉਸ ਦੇ ਵਿੱਚ ਇੱਕ ਇਸ ਨੂੰ ਅਟੈਚ ਕੀਤਾ ਜਾਵੇ।
ਭਾਰਤ ਦੇ ਵਿੱਚ ਨਵੇਂ ਭਾਰਤ ਦੇ ਉਹਨਾਂ ਨੂੰ ਉਪ ਰਾਸ਼ਟਰਪਤੀ ਮਿਲੇ ਨੇ ਜੀ। ਜਦ ਅਸੀਂ ਗੱਲ ਕਰਦੇ ਹਾਂ ਕਿੰਨੇ ਕਿਹਨੂੰ ਵੋਟ ਪਾਈ, ਇਹਦੇ ਵੱਲ ਵੀ ਥੋੜੀ ਝਾਤ ਪਾਣੀ ਬਣਦੀ ਹੈ। ਮੌਜੂਦਾ ਸਮੇਂ ਦੇ ਵਿੱਚ ਐਨਡੀਏ ਨੂੰ ਜੋ ਬਹੁਮਤ ਮਿਲਿਆ ਕਿ ਹਾਂ ਉਹਨਾਂ ਦਾ ਰਾਸ਼ਟਰਪਤੀ ਹੋਏਗਾ।
ਬਿਲਕੁਲ ਉਪ ਰਾਸ਼ਟਰਪਤੀ ਜਿਹੜੇ ਨੇ ਆਪਾਂ ਕਹਿ ਸਕਦੇ ਹਾਂ ਕਿ ਬਣ ਗਏ ਹੋਏ ਨੇ ਐਨਡੀਏ ਦੇ ਜਿਹੜੇ ਸੀਪੀ ਰਾਧਾਕ੍ਰਿਸ਼ਨਨ, ਤੇ ਉਹਨਾਂ ਨੂੰ ਚਾਰ ਸੌ ਬਵੰਜਾ ਜਿਹੜੀਆਂ ਵੋਟਾਂ ਟੋਟਲ ਪਈਆਂ ਹੈਗੀਆਂ ਨੇ।
ਜੀ।
ਜਿਹੜੇ ਸੁਦਰਸ਼ਨ ਰੈਡੀ ਹੈਗੇ ਨੇ ਉਹਨਾਂ ਨੂੰ ਇੱਕ ਤਿੰਨ ਸੌ ਵੋਟਾਂ ਪਈਆਂ ਨੇ, ਜੋ ਕਿ ਇੱਕ ਸੌ ਬਵੰਜਾ ਇਹਨਾਂ ਤੋਂ ਘੱਟ ਹੈਗੀਆਂ ਨੇ। ਇਹਦਾ ਮਸ ਜਿਹੜਾ ਉਪ ਰਾਸ਼ਟਰਪਤੀ ਦੀ ਚੋਣ ਹੁੰਦੀ ਨੇ, ਉਹ ਜਿੰਨੇ ਵੀ ਮੈਂਬਰ ਆਫ ਪਾਰਲੀਮੈਂਟਸ ਹੋਣ, ਚਾਹੇ ਉਹ ਰਾਜ ਸਭਾ ਦੇ ਹੋਣ ਜਾਂ ਲੋਕ ਸਭਾ ਦੇ ਹੋਣ, ਤੇ ਇਹਦੇ ਚੋਂ ਜਿਹੜੇ ਪੰਦਰਾਂ ਵੋਟ ਨੇ ਉਹ ਇਨਵੈਲਿਡ ਹੋਏ ਹੈਗੇ ਨੇ। ਇੱਥੇ ਜਿੱਦਾਂ ਬਹੁਤ ਸਾਰੀਆਂ ਜਿਹੜੀਆਂ ਕਿਆਸ ਰਾਈਆਂ ਲੱਗ ਰਹੀਆਂ ਸੀ ਕਿ ਸ਼ਾਇਦ ਇਹ ਹੋ ਸਕਦਾ ਹੈਗਾ ਕਿ ਕਿਤੇ ਨਾ ਕਿਤੇ ਜਿਹੜਾ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਜਾਂ ਪ੍ਰਧਾਨ ਮੰਤਰੀ ਨਾਲ ਜਿਹੜਾ ਖੇਮਾ ਕੁਛ ਰੱਖਦਾ ਹੈ, ਜਾਂ ਕਿਉਂਕਿ ਇਸ ਦੇ ਵਿੱਚ ਪਤਾ ਨਹੀਂ ਲੱਗਣਾ ਕਿੰਨੇ ਕਿਹਨੂੰ ਵੋਟ ਪਾਈ ਹੈ, ਹਰੇਕ ਦੀ ਜਿਹੜੀ ਹੈ ਕਿਆਸ ਰਾਹੀ ਹੀ ਹੋਏਗੀ। ਜਿਹੜੇ ਇੰਡੀਆ ਬਲਾਕ ਦੇ ਨਾਲ ਸੰਬੰਧਿਤ ਸੀ ਟੋਟਲ ਤਿੰਨ ਸੌ ਪੰਦਰਾਂ ਦੇ ਕਰੀਬ ਬਣਦੇ ਸਨ ਤੇ ਤਿੰਨ ਸੌ ਵੋਟਾਂ ਇਹਨਾਂ ਦੇ ਕੈਂਡੀਡੇਟ ਨੂੰ ਪਈਆਂ, ਮਤਲਬ ਪੰਦਰਾਂ ਬੰਦਿਆਂ ਨੇ ਜਾਂ ਤਾਂ ਇਹਨਾਂ ਦੀ ਵੋਟ ਇਨਵੈਲਿਡ ਹੋਈ ਹੈ ਕਿਉਂਕਿ ਪੰਦਰਾਂ ਇਨਵੈਲਿਡ ਹੋਏ ਨੇ, ਤੇ ਜਾਂ ਫਿਰ ਇਹਨਾਂ ਦੇ ਕੈਂਡੀਡੇਟਸ ਨੇ ਭਾਰਤੀ ਜਨਤਾ ਪਾਰਟੀ ਵਾਲਾ ਜਿਹੜਾ ਅਲਾਇੰਸ ਹੈਗਾ ਉਧਰ ਵੋਟਾਂ ਪਾਈਆਂ ਨੇ।
ਜੀ।
ਜੇ ਆਪਾਂ ਗੱਲ ਪੰਜਾਬ ਦੀ ਕਰ ਲਈਏ ਤੇ ਪੰਜਾਬ ਦੇ ਵੀ ਰਾਜ ਸਭਾ ਦੇ ਤੇ ਲੋਕ ਸਭਾ ਦੇ ਟੋਟਲ ਵੀਹ ਜਿਹੜੇ ਆ ਮੈਂਬਰ ਆਫ ਪਾਰਲੀਮੈਂਟ ਹੈਗੇ ਸਨ, ਤੇ ਉਹਨਾਂ ਦੇ ਵਿੱਚੋਂ ਜਿਹੜਾ ਹੈ ਇਹ ਅਸ਼ੰਕੇ ਨੇ ਅਸ਼ੰਕੇ ਲਗਾਏ ਜਾ ਰਹੇ ਨੇ ਕਿ ਸ਼ਾਇਦ ਰਾਜ ਸਭਾ ਦੇ ਬਹੁਤ ਸਾਰੇ ਜਿਹੜੇ ਪੰਜਾਬ ਦੇ ਮੈਂਬਰ ਹੈਗੇ ਨੇ, ਉਹਨਾਂ ਦੀ ਅਲਾਈਨਮੈਂਟ ਭਾਰਤੀ ਜਨਤਾ ਪਾਰਟੀ ਨਾਲ ਸੀ ਤੇ ਹੋ ਸਕਦਾ ਹੈ ਕਿ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ, ਹੋ ਸਕਦਾ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਭੁਗਤੇ ਹੋਣ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਰਾਜ ਸਭਾ ਦੀ ਜਦੋਂ ਚੋਣ ਹੋਈ ਸੀ ਉਦੋਂ ਬਾਰ-ਬਾਰ ਇਹ ਸਵਾਲ ਉੱਠਦਾ ਸੀ ਕਿ ਕੀ ਇਹ ਲੋਕ ਕਦੇ ਪੰਜਾਬ ਦੀ ਗੱਲ ਕਰਨਗੇ।
ਜੀ। ਹੂੰ ਜੀ।
ਉਹਨਾਂ ਚੋਂ ਹੋ ਸਕਦਾ ਹੈ ਕੁਛ ਨੇ ਕ੍ਰਾਸ VOTING ਜਿਹੜੀ ਹੈ ਕੀਤੀ ਹੋਵੇ। ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਂਦੇ ਹਾਂ, ਚਾਹੇ ਭਾਈ Amritpal Singh ਹੋਣ, ਚਾਹੇ ਐਮਪੀ ਭਾਈ ਸਰਬਜੀਤ ਸਿੰਘ ਹੋਣ, ਜਾਂ ਦੂਜੇ ਬੰਨੇ ਅਕਾਲੀ ਦਲ ਬਾਦਲ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਹੋਣ, ਇਹਨਾਂ ਨੇ ਜਿਹੜਾ ਹੈ ਬਾਈਕਾਟ ਕੀਤਾ ਹੈਗਾ ਇਹਨਾਂ ਚੋਣਾਂ ਦਾ, ਖਾਸ ਕਰਕੇ ਪੰਜਾਬ ਦੇ ਜੋ ਹਾਲਾਤ ਚੱਲ ਰਹੇ ਨੇ ਜਾਂ ਜੋ ਕੇਂਦਰ ਦਾ ਰਵੱਈਆ ਹੈਗਾ ਉਹ ਚੀਜ਼ ਨੂੰ ਲੈ ਕੇ। ਤੇ ਤੁਸੀਂ ਥੋੜ੍ਹਾ ਜਿਹਾ ਜੇ ਆਪਾਂ ਸੈਂਟਰਲ ਗਰਾਊਂਡ ਤੇ ਦੇਖਣਾ ਹੋਵੇ ਕਿ ਜਦੋਂ ਕੋਈ ਇਸ ਤਰ੍ਹਾਂ ਦੀ ਚੋਣ ਹੁੰਦੀ ਹੈ ਜਾਂ ਜਿਹੜੇ ਜਦੋਂ ਇੱਥੇ ਪਾਰਟੀਬਾਜ਼ੀ 'ਚ ਗੱਲ ਆ ਜਾਂਦੀ ਹੈ ਕਿ ਚਾਹੇ ਉਹ ਕਾਂਗਰਸ ਦੇ ਐਮਪੀ ਹੋਣ ਜਾਂ ਆਮ ਆਦਮੀ ਪਾਰਟੀ ਦੇ ਹੋਣ ਜਾਂ ਅਕਾਲੀ ਦਲ ਦੇ ਹੋਣ, ਇੱਥੇ ਥੋੜ੍ਹੀ ਜਿਹੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਲੈਵਲ ਤੇ ਕੁਛ ਏਜੰਡਾ ਹੋਣਾ ਚਾਹੀਦਾ ਹੈ ਕਿ ਪੰਜਾਬ ਲੈਵਲ ਤੇ ਆ ਸਰੀ ਅਸੀਂ ਸਾਰੇ ਆਹੀ ਡਿਸੀਜਨ ਲੈਂਦੇ ਹਾਂ। ਤੁਸੀਂ ਦੇਖੋ ਨਾ ਕਿ ਜੇ ਵੀਹ ਦੇ ਵੀਹ ਜਿੰਨੇ ਪੰਜਾਬ ਦੇ ਐਮਪੀ ਹੈਗੇ ਨੇ, ਜੇ ਉਹ ਪੰਜਾਬ ਲੈਵਲ ਤੇ ਕੋਈ ਡਿਸੀਜਨ ਲੈਂਦੇ, ਚਾਹੇ ਕਿਸੇ ਨੂੰ ਵੋਟ ਪਾਉਣ ਦਾ ਲੈਂਦੇ ਜਾਂ ਰਿਜੈਕਟ ਕਰਨ ਦਾ ਲੈਂਦੇ, ਤੇ ਫਿਰ ਉਹ ਕੀ ਹੈ ਕਿ ਉਹ ਦਿਖਣਾ ਸੀ, ਭਾਵੇਂ ਕਿ ਉਹ ਨੰਬਰ ਇੰਨੇ ਮਾਇਨੇ ਨਹੀਂ ਕਰਦੇ, ਪਰ ਫਿਰ ਵੀ ਉਹ ਕਿਤੇ ਨਾ ਕਿਤੇ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਕੋਈ ਨਾ ਕੋਈ ਥੋੜ੍ਹੀ ਬਹੁਤੀ ਮਾਨਤਾ ਤੇ ਮਿਲਣੀ ਸੀ ਕਿ ਹਾਂ ਵੀ ਇਹ ਪੰਜਾਬ ਵਾਲੇ ਜਿਹੜੇ ਨੇ ਇਹਨਾਂ ਦਾ ਜਿਹੜਾ ਡਿਸੀਜਨ ਹੈ ਕਲੈਕਟਿਵ ਹੁੰਦਾ ਹੈ, ਕਿਉਂਕਿ ਜਦੋਂ ਤੁਸੀਂ ਨੁਮਾਇੰਦੇ ਚੁਣੇ ਜਾਂਦੇ ਹੋ ਫਿਰ ਤੁਸੀਂ ਇੱਕ ਧਿਰ ਦੀ ਜਿਹੜੀ ਹੈ ਉਹ ਨੁਮਾਇੰਦਗੀ ਨਹੀਂ ਕਰਦੇ, ਤੁਸੀਂ ਪੂਰੇ ਉਸ ਇਲਾਕੇ ਦੀ, ਪੂਰੇ ਉਸ ਖਿੱਤੇ ਦੀ ਜਿਹੜੀ ਹੈ ਨੁਮਾਇੰਦਗੀ ਕਰਦੇ ਹੈਗੇ ਹੋ।
ਜੀ।
ਇਹ ਜਿਹੜਾ ਵੋਟ ਸਿਸਟਮ ਦੇ ਵਿੱਚ ਇਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਚੀਜ਼ ਜਿਹੜੀ ਮਿਸਿੰਗ ਹੈਗੀ ਹੈ। ਜੇ ਹੁਣ ਦੇਖੋ ਨਾ ਕਿ ਵੀਹ ਦੇ ਵੀਹ ਐਮਪੀ ਜੇ ਹਾਂ ਦਾ ਨਾਰਾ ਮਾਰਦੇ ਤੇ ਜੇ ਵੀਹ ਦੇ ਵੀਹ ਕਹਿੰਦੇ ਕਿ ਪੰਜਾਬ ਦੇ ਨਾਲ ਧੱਕਾ ਹੋਇਆ ਹੈ, ਕਿ ਚਾਹੇ ਉਹ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਹੋਵੇ, ਕਿਉਂਕਿ ਵੋਟਾਂ ਤੇ ਹੋਣੀ ਹੋਈਆਂ ਨੇ, ਸਾਰਾ ਕੁਝ ਆਪਣੇ ਸਾਹਮਣੇ ਆ ਹੀ ਗਿਆ ਸੀ ਕਿ ਜਦੋਂ ਤੋਂ ਕੇਂਦਰ ਨੇ ਜਿਹੜਾ ਰਵੱਈਆ ਆਪਣਾ ਕਿਹੋ ਜਿਹਾ ਰੱਖਿਆ ਹੋਇਆ ਹੈ, ਤੇ ਉਹ ਬਕਾਇਦਾ ਮੰਗ ਕਰਦੇ ਕਿ ਹਾਂਜੀ ਇਹ ਗੱਲਾਂ ਹੈਗੀਆਂ ਨੇ, ਅਸੀਂ ਇੱਥੇ ਪੰਜਾਬ ਦੇ ਹੱਕ ਦੇ ਵਿੱਚ ਖੜਾਂਗੇ, ਅਸੀਂ ਇੱਥੇ ਆਪਣੀ ਪਾਰਟੀਬਾਜ਼ੀ ਬਾਰੇ ਨਹੀਂ ਸੋਚਾਂਗੇ।
ਜੀ। ਜੀ ਜੀ।
ਅਜੇ ਜਿਹੜੇ ਸਾਊਥ ਵਾਲੇ ਜਾਂ ਦੱਖਣ ਵਾਲੇ ਜਿਹੜੇ ਹੈਗੇ ਨੇ ਉਹ ਕੁਝ ਗੱਲਾਂ ਤੇ ਆਪਣੀ ਸਟੇਟ ਬਾਰੇ, ਆਪਣੇ ਖਿੱਤੇ ਬਾਰੇ ਸੋਚ ਲੈਂਦੇ ਨੇ, ਉੱਥੇ ਉਹ ਇੰਨਾ ਜ਼ਿਆਦਾ ਕੁਰਸੀਆਂ ਦਾ ਜਿਹੜਾ ਹੈ ਧਿਆਨ ਨਹੀਂ ਰੱਖਦੇ ਹੈਗੇ, ਪਰ ਜਿਹੜੇ ਪੰਜਾਬ ਵਾਲੇ ਹੈਗੇ ਨੇ ਉਹ ਹਮੇਸ਼ਾ ਹੀ ਆਪਾਂ ਦੇਖਿਆ ਕਿ ਤਕਰੀਬਨ ਆਪਣੀ ਆਪਣੀ ਪਾਰਟੀ ਦੀ ਜਕੜਨ ਦੇ ਵਿੱਚ ਹੀ ਜਿਹੜਾ ਹੈ ਉਹ ਰਹਿੰਦੇ ਹੈਗੇ ਨੇ। ਇਹ ਚੀਜ਼ ਨੂੰ ਬਦਲਣ ਦੀ ਜਿਹੜੀ ਲੋੜ ਹੈਗੀ ਹੈ।
ਤੇ ਸੰਗਤ ਜੀ, ਹੁਣ ਅਸੀਂ ਆਪ ਅੰਦਾਜ਼ਾ ਲਾ ਹੀ ਸਕਦੇ ਹਾਂ ਕਿ ਜੇਕਰ ਰਾਜ ਸਭਾ ਦੇ ਵਿੱਚ ਪੰਜਾਬ ਤੋਂ ਗਏ ਆਮ ਆਦਮੀ ਪਾਰਟੀ ਦੇ ਸਾਂਸਦਾਂ ਨੇ ਕ੍ਰੋਸ VOTING ਕੀਤੀ ਹੈ, ਆਪਣਾ ਉਹ ਅਲਾਇੰਸ ਜਿਸ ਦੇ ਉੱਤੇ ਉਹ ਲੋਕ ਸਭਾ ਦੀਆਂ ਚੋਣਾਂ ਲੜ ਚੁੱਕੇ ਨੇ, ਉਹ ਹਟ ਕੇ ਭਾਜਪਾਈਆਂ ਦੇ ਹੱਕ ਦੇ ਵਿੱਚ ਭੁਗਤੇ ਨੇ, ਤੇ ਅਸੀਂ ਆਪ ਅੰਦਾਜ਼ਾ ਲਾ ਸਕਦੇ ਹਾਂ ਅੰਦਰ ਇਹ ਇਹ ਤਮਾਮ ਚੀਜ਼ਾਂ ਵਾਲੇ ਪੋਲਿੰਗ ਦੇ ਵਿੱਚ ਜੇਕਰ ਸਾਨੂੰ ਸੁਭਾਵਿਕ ਤੌਰ ਦੇ ਉੱਤੇ ਖਦਸ਼ੇ ਸਾਹਮਣੇ ਆ ਰਹੇ ਨੇ।
ਔਰ ਇਹਨਾਂ ਦੇ ਨਾਲ ਜਿਹੜਾ ਦੂਸਰਾ ਪਾਰਟੀ ਦਾ ਇੱਕ ਨਾਮ ਆ ਰਿਹਾ, ਸ਼ਿਵ ਸੈਨਾ ਦਾ ਵੀ ਆ ਰਿਹਾ ਹੈਗਾ, ਉद्धਵ ਠਾਕਰੇ ਵਾਲੀ ਜਿਹੜੀ, ਕਿ ਉਹਨਾਂ ਨੇ ਵੀ ਹੋ ਸਕਦਾ ਕਿ ਇੰਡੀਆ ਬਲਾਕ ਤੋਂ ਬਾਹਰ ਜਾ ਕੇ ਜਿਹੜੀ ਹੈ VOTING ਜਿਹੜੀ ਕੀਤੀ ਹੋ ਸਕਦੀ ਹੈ, ਕਿਉਂਕਿ ਇਹਦੇ 'ਚ ਕਨਫਰਮੇਸ਼ਨ ਨਹੀਂ ਹੁੰਦੀ ਹੈ, ਬੈਲਟ ਸਿਸਟਮ ਹੁੰਦਾ ਹੈ ਕਿ ਕਿਸੇ ਨੇ ਆਪਣੀ ਕਰਕੇ ਪਾਤੀ ਤੇ ਉਹਦਾ ਜਿੱਦਾਂ ਡਿਸਪਲੇ ਕਿਤੇ ਨਹੀਂ ਹੁੰਦਾ, ਤੇ ਉਹ ਫਿਰ ਪਤਾ ਕਰਨਾ ਵੀ ਜਿਹੜਾ ਹੈ ਅੰਦਾਜ਼ੇ ਹੀ ਜਿਹੜੇ ਲਗਾਏ ਜਾ ਸਕਦੇ ਕਿ ਕਿਹੜਾ ਬੰਦਾ ਕਿੱਧਰ ਭੁਗਤ ਗਿਆ ਹੋਵੇ।
ਸ਼ਿਵ ਸੈਨਾ ਦਾ ਜੀ ਜੀ ਵੋਟਿੰਗ ਕੀਤੀ ਹੈ, ਹੋ ਸਕਦੀ ਹੈ ਜੀ। ਹੂੰ ਜੀ। ਇੱਥੇ ਈਵੀਐਮ ਨਹੀਂ ਵਰਤਦੇ, ਇੱਥੇ ਇਹਨਾਂ ਨੂੰ ਬੈਲਟ ਪੇਪਰ ਚਾਹੀਦਾ।
ਇੱਥੇ ਹੀ ਇੱਥੇ ਇਹਨਾਂ ਤੋਂ ਬੈਲਟ ਦੇ ਬਾਅਦ
ਅੱਗੇ ਵਧਾਂਗੇ ਜੀ, ਗੱਲ ਕਰਾਂਗੇ ਹੁਣ ਸੁਪਰੀਮ ਕੋਰਟ ਦੀ। ਸੁਪਰੀਮ ਕੋਰਟ ਦੇ ਵੱਲੋਂ ਫਰਮਾਨ ਜਾਰੀ ਹੋਇਆ ਜੀ। ਪਿਛਲੇ ਦਸਾਂ ਪੰਦਰਾਂ ਸਾਲਾਂ ਦੇ ਵਿੱਚ ਭਾਰਤ ਦੇ ਵਿੱਚ ਆਧਾਰ ਕਾਰਡ ਨੂੰ ਮਾਨਤਾ ਦਿੱਤੀ ਗਈ, ਆਧਾਰ ਕਾਰਡ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਕਿਹਾ ਗਿਆ ਜੀ ਇਹ ਨੈਸ਼ਨਲ ਆਇਡੈਂਟੀਟੀ ਕਾਰਡ ਹੋਏਗਾ ਤੁਹਾਡਾ, ਇਹਦੇ ਨਾਲ ਹੀ ਤੁਹਾਡੇ ਪਹਿਚਾਨ, ਤੁਹਾਡੇ ਖਾਤੇ, ਤੁਹਾਡਾ ਮੋਬਾਈਲ ਨੰਬਰ, ਸਾਰੀਆਂ ਚੀਜ਼ਾਂ, ਈਵਨ ਕਿ ਤੁਹਾਡੇ ਘਰੇ ਸਿਲੰਡਰ ਆਣਾ ਨਾ, ਉਹ ਵੀ ਇਹਦੇ ਨਾਲ ਲਿੰਕ ਕਰ ਦਿਆਂਗੇ।
ਹੂੰ
ਫਿਰ ਉਹਨੂੰ ਖਰਾਬ ਕਰਨ ਦੀਆਂ ਜਾਂ ਉਹਦੀ ਕਹ ਲਓ ਜਿੰਨੀ ਵਰਤੋਂ ਸਰਕਾਰ ਕਰਨਾ ਚਾਹੁੰਦੀ ਸੀ ਉਹ ਹੋ ਗਈ। ਹੁਣ ਉਹਨੂੰ ਰੱਦ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਸੁਪਰੀਮ ਕੋਰਟ ਨੇ ਥੋੜੀ ਸਖਤਾਈ ਦਿਖਾਈ ਹੈ ਤੇ ਆਪਣਾ ਫੈਸਲਾ ਸੁਣਾਇਆ।
ਬਿਲਕੁਲ ਜੀ, ਬਿਹਾਰ ਦੇ ਵਿੱਚ ਇਲੈਕਸ਼ਨ ਹੋਣੇ ਨੇ, ਇਹਦੇ ਬਾਰੇ ਜਿੱਦਾਂ ਆਪਾਂ ਨੂੰ ਪਤਾ ਹੀ ਹੈ ਕਿ ਐਂਡ ਆਫ the year ਨਵੰਬਰ ਦੇ ਲਾਗੇ ਚਾਗੇ ਹੋਣੇ ਨੇ।
ਜੀ
ਹੋਇਆ ਕੀ ਹੈ ਕਿ ਉਹਨਾਂ ਚੋਣਾਂ ਤੋਂ ਪਹਿਲਾਂ ਪੈਂਹਠ ਲੱਖ ਦੇ ਕਰੀਬ ਜਿਹੜੇ ਵੋਟਰ ਨੇ ਉਹਨਾਂ ਨੂੰ ਪਾਸੇ ਕਰ ਦਿੱਤਾ ਜਾਂਦਾ ਹੈ, ਉਹਨਾਂ ਨੂੰ ਵੋਟਰ ਸੂਚੀ ਚੋਂ ਕੈਂਸਲ ਕਰ ਦਿੱਤਾ ਜਾਂਦਾ ਹੈ, ਇਹ ਕਹਿ ਕੇ ਕਿ ਜਾਂ ਤੇ ਇਹਨਾਂ ਚੋਂ ਮਰੇ ਹੋਏ ਨੇ ਜਾਂ ਉਹ ਕਹਿੰਦੇ ਵੀ ਇਹਨਾਂ ਦੇ ਦੋ ਦੋ ਆਧਾਰ ਕਾਰਡ ਬਣੇ ਨੇ। ਮਤਲਬ ਬਹੁਤ ਸਾਰੇ ਜਿਹੜੇ ਇਲੈਕਸ਼ਨ ਕਮਿਸ਼ਨ ਵੱਲੋਂ ਰੀਜ਼ਨ ਦਿੱਤੇ ਜਾਂਦੇ ਨੇ। ਫਿਰ ਬਕਾਇਦਾ ਇੱਕ ਮੁਹਿੰਮ ਜਿਹੜੀ ਹੈ ਖਾਸ ਕਰਕੇ ਬਿਹਾਰ ਦੇ ਵਿੱਚ ਚੱਲਦੀ ਹੈ ਔਰ ਉਸ ਦੇ ਵਿੱਚ ਵਿਰੋਧੀ ਧਿਰ, ਚਾਹੇ ਉਹ I N D I ਜਿਹੜਾ ਬਲਾਕ ਹੈਗਾ ਹੈ, ਚਾਹੇ ਰਾਹੁਲ ਗਾਂਧੀ ਹੋਣ, ਬਹੁਤ ਸਾਰੀਆਂ ਰੈਲੀਆਂ ਨਿਕਲਦੀਆਂ ਨੇ। ਦੂਜੇ ਬੰਨੇ ਜਿਹੜਾ ਹੌਲੀ ਹੌਲੀ ਜਾਂਦਾ ਜਿਹੜਾ ਕੇਸ ਹੈ ਉਹ ਉੱਥੇ ਪਹੁੰਚ ਜਾਂਦਾ ਹੈਗਾ ਤੇ ਇਲੈਕਸ਼ਨ ਕਮਿਸ਼ਨ ਉੱਥੇ ਇਹ ਕਹਿੰਦਾ ਹੈਗਾ ਵੀ ਜਿਹੜਾ ਆਧਾਰ ਕਾਰਡ ਹੈ, ਕਹਿੰਦੇ ਕਿ ਇਹ ਸਿਟੀਜ਼ਨਸ਼ਿਪ ਦਾ ਕੋਈ ਸਬੂਤ ਨਹੀਂ ਹੈਗਾ, ਕਿ ਇਹਨੂੰ ਅਸੀਂ ਜਿਹੜੇ ਗਿਆਰਾਂ ਅਸੀਂ ਹੈਗੇ ਆ ਪ੍ਰਮਾਣ ਹੈਗੇ ਆ ਜਿਹੜੇ ਤੁਹਾਨੂੰ ਦੱਸਦੇ ਆ ਕਿ ਤੁਸੀਂ ਇਸ ਕਹਿ ਲਓ ਕਿ ਬਸ਼ਿੰਦੇ ਹੈਗੇ ਹੋ, ਇੱਥੇ ਰਹਿੰਦੇ ਹੋ, ਉਹਨਾਂ ਦੀ ਸੂਚੀ 'ਚ ਕਹਿੰਦੇ ਅਸੀਂ ਆਧਾਰ ਕਾਰਡ ਨਹੀਂ ਰੱਖਦੇ ਹੈਗੇ।
ਜੀ
ਤੇ ਉਦੋਂ ਵੀ ਉਹ ਕਾਰਨ ਕੀ ਹੈ, ਕਹਿੰਦੇ ਕਿ ਇਹ ਨਕਲੀ ਬਣ ਜਾਂਦੇ ਨੇ। ਤੇ ਉਦੋਂ ਵੀ ਸੁਪਰੀਮ ਕੋਰਟ ਨੇ ਬਕਾਇਦਾ ਕਿਹਾ ਸੀ ਕਿ ਆਪਾਂ ਵੀ ਇੱਥੇ ਕਵਰ ਕੀਤੀ ਸਟੋਰੀ ਕਿ ਨਕਲੀ ਤੇ ਕਿਸੇ ਵੀ ਡਾਕੂਮੈਂਟ ਨੂੰ ਤੁਸੀਂ ਬਣਾ ਸਕਦੇ ਹੋ, ਤੁਸੀਂ ਉਹਨੂੰ ਚੈੱਕ ਕਰਨ ਦੇ ਵਿਧੀ ਵਿਧਾਨ ਜਿਹੜੇ ਨੇ ਉਹ ਕੱਟ ਲਓ, ਤੁਸੀਂ ਇੱਕਦਮ ਪੈਂਹਠ ਲੱਖ ਲੋਕਾਂ ਨੂੰ ਪਾਸੇ ਨਹੀਂ ਕਰ ਸਕਦੇ।
ਜੀ
ਹੁਣ ਉਹਦੇ 'ਚ ਦੂਜੇ ਡਾਕੂਮੈਂਟ ਕਿਹੜੇ ਹੈਗੇ ਨੇ? ਤੁਹਾਡਾ ਜੀ ਕਹਿੰਦੇ ਦਸਵੀਂ ਦਾ ਸਰਟੀਫਿਕੇਟ ਹੋਵੇ। ਹੁਣ ਬਿਹਾਰ ਵਰਗੇ ਰਾਜ ਦੇ ਵਿੱਚ ਕਿੰਨੇ ਬਜ਼ੁਰਗ ਲੋਕਾਂ ਨੇ ਕਹਿ ਲਈਏ ਕਿ ਦਸਵੀਂ ਕੀਤੀ ਹੋਏਗੀ, ਜਾਂ ਕਿੰਨੇ ਜਿਹੜਾ ਪਿਛੜਿਆ ਹੋਇਆ ਤਬਕਾ ਹੈਗਾ ਜਿਨ੍ਹਾਂ ਨੂੰ ਆਪਾਂ ਕਹਿ ਲਈਏ ਕਿ ਰੋਟੀ ਵੀ ਸ਼ਾਮ ਨੂੰ ਖਾਣੀ ਹੈ, ਉਹ ਸਵੇਰੇ ਕਮਾ ਕੇ ਜਾਂ ਜਦੋਂ ਸਾਰਾ ਦਿਨ ਉਹ ਲੇਬਰ ਕਰਦੇ ਨੇ, ਮਿਹਨਤ ਕਰਦੇ ਨੇ, ਫਿਰ ਉਹਨਾਂ ਨੂੰ ਉਹ ਮਹਿਸੂਸ ਆਪਾਂ ਕਹਿ ਲਈਏ ਕਿ ਉਹ ਰੋਟੀ ਨਸੀਬ ਹੁੰਦੀ ਹੈ।
ਜੀ
ਤੇ ਉਹਨਾਂ ਨੇ ਕੀ ਦਸਵੀਂ ਬਾਰ੍ਹਵੀਂ ਕੀਤੀ ਹੋਏਗੀ। ਫਿਰ ਕਹਿੰਦੇ ਕਿ ਪਾਸਪੋਰਟ, ਹੁਣ ਕਿੰਨੇ ਲੋਕਾਂ ਦੇ ਪਾਸਪੋਰਟ ਹੋਣਗੇ, ਇੰਨੇ ਤਾਂ ਪਾਸਪੋਰਟਸ ਦੇ ਨੰਬਰ ਵੀ ਨਹੀਂ ਹੈਗੇ। ਤੇ ਇਹ ਬਹੁਤ ਸਾਰੀਆਂ ਗੱਲਾਂ ਕਰਕੇ ਜਦੋਂ ਕੇਸ ਸੁਪਰੀਮ ਕੋਰਟ ਦੇ ਵਿੱਚ ਜਾਂਦਾ ਹੈ ਤੇ ਉੱਥੇ ਬਕਾਇਦਾ ਹੁਣ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਠੀਕ ਹੈ, ਅਸੀਂ ਇਹ ਗੱਲ ਤੁਹਾਡੀ ਮੰਨ ਲੈਂਦੇ ਹਾਂ ਕਿ ਇਹ ਸਿਟੀਜ਼ਨਸ਼ਿਪ ਦਾ ਸਬੂਤ ਨਹੀਂ ਹੈਗਾ, ਪਰ ਇਹ as a I D proof ਇਸ ਨੂੰ ਬਾਰਾਂ ਨੰਬਰ ਤੇ ਅਟੈਚ ਕੀਤਾ ਜਾਵੇ ਕਿ ਟੋਟਲ ਜਿਹੜੀ ਤੁਹਾਡੀ ਗਿਆਰਾਂ ਦੀ ਸੂਚੀ ਹੈ ਉਸ ਦੇ ਵਿੱਚ ਇੱਕ ਇਸ ਨੂੰ ਅਟੈਚ ਕੀਤਾ ਜਾਵੇ। ਹੁਣ ਇਸ ਦੇ ਨਾਲ ਜਿਹੜੀ ਹੈ ਵਿਰੋਧੀ ਧਿਰਾਂ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਕਹਿ ਸਕਦੇ ਹਾਂ ਕਿ ਖੁਸ਼ੀ ਹੈਗੀ ਹੈ। ਔਰ ਦੂਜੇ ਬੰਨੇ ਆਪਾਂ ਇਹ ਵੀ ਦੇਖ ਸਕਦੇ ਹਾਂ ਕਿ ਗਰਾਊਂਡ ਤੇ ਬਹੁਤ ਸਾਰਾ ਸਪੋਰਟ ਜਿਹੜਾ ਇਸ ਨੂੰ ਲੈ ਕੇ ਰਾਹੁਲ ਗਾਂਧੀ ਨੂੰ ਤੇ ਹੋਰ ਜਿਹੜੀਆਂ ਬਾਕੀ ਦੀਆਂ ਧਿਰਾਂ ਨੇ ਉਹਨਾਂ ਨੂੰ ਮਿਲਣਾ ਸ਼ੁਰੂ ਹੋ ਗਿਆ ਸੀ। ਤੇ ਉਹ ਫਿਰ ਇਹੀ ਸੋਚਦੇ ਹੋਣੇ ਆ ਨਾ ਕਿ ਇਹ ਨਾ ਹੋਵੇ ਕਿ ਕਿਤੇ ਗੱਲ ਪੂਰੀ ਹੱਥੋਂ ਨਿਕਲ ਜਾਵੇ, ਕਿਉਂਕਿ ਉੱਥੇ ਭਾਵੇਂ ਕਿ ਕਾਂਗਰਸ ਜਿਹੜੀ ਹੈ ਸਿੱਧੇ ਰੂਪ ਦੇ ਵਿੱਚ ਨਹੀਂ ਲੜ ਰਹੀ ਹੈਗੀ, ਉੱਥੇ ਆਰ ਜੇ ਡੀ ਜਿਹੜੀ ਹੈ ਲਾਲੂ ਯਾਦਵ ਹੋਣਾ ਦੇ ਜਿਹੜੇ ਸਪੁੱਤਰ ਹੈਗੇ ਨੇ ਉਹ ਕਰ ਰਹੇ ਹੈਗੇ ਨੇ, ਉਹਨਾਂ ਦੀ ਪਾਰਟੀ ਜਿਹੜੀ ਹੈਗੀ ਹੈ ਉਹ ਫਰੰਟ ਤੇ ਹੈਗੀ ਹੈ ਕਾਂਗਰਸ ਨੂੰ ਤੇ ਕੁਝ ਥੋੜ੍ਹੀਆਂ ਬਹੁਤੀਆਂ ਸੀਟਾਂ ਉੱਥੇ ਮਿਲਣਗੀਆਂ ਜਿੱਥੇ ਉਹ ਲੜੇਗੀ।
ਜੀ
ਬਾਕੀ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਗੇ ਚੋਣਾਂ ਦਾ ਇੱਥੇ ਕਿੰਨਾ ਇਫੈਕਟ ਪੈਂਦਾ ਹੈ, ਪੈਂਹਠ ਲੱਖ ਚੋਂ ਕਿੰਨੇ ਜਿਹੜੇ ਨੇ ਆਪਣੇ ਆਪ ਨੂੰ ਆਧਾਰ ਕਾਰਡ ਯੂਜ਼ ਕਰਕੇ ਰੀ ਰਜਿਸਟਰ ਕਰਾਉਂਦੇ ਹੈਗੇ ਨੇ।
ਜੀ
ਇਹ ਸਾਰਾ ਕੁਝ ਅਜੇ ਭਵਿੱਖ ਦੇ ਵਿੱਚ ਹੈ। ਜਿਹੜੇ ਤੁਸੀਂ ਗੱਲ ਕੀਤੀ ਈਵੀਐਮ ਦੀ, ਈਵੀਐਮ ਦੇ ਵਿੱਚ ਉਸ ਤਰੀਕੇ ਦੇ ਨਾਲ ਦੀ ਘਪਲੇਬਾਜ਼ੀ ਨਹੀਂ, ਪਰ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਹੋਇਆ ਹੈਗਾ, ਨਸ਼ਰ ਹੋਇਆ ਹੈਗਾ ਕਿ ਇੱਕੋ ਹੀ ਨਾਮ ਤੇ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਨੇ ਉਹ ਐਡ ਹੋ ਜਾਂਦੀਆਂ ਨੇ, ਫਿਰ ਉਹ ਭੁਗਤ ਵੀ ਜਾਂਦੀਆਂ ਨੇ। ਸਭ ਤੋਂ ਵੱਡਾ ਸਵਾਲ ਇਹ ਹੁੰਦਾ ਹੈ ਕਿ ਨਾਰਮਲੀ ਕੀ ਹੁੰਦਾ ਸੀ ਕਿ ਜਦੋਂ ਵੀ ਇਲੈਕਸ਼ਨ ਜਿਹੜੇ ਹੁੰਦੇ ਸੀ ਤੇ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਕੁਝ ਪੁਆਇੰਟ ਦੀ ਪਰਸੈਂਟੇਜ ਦਾ ਫਰਕ ਪੈਂਦਾ ਸੀ। ਪਿਛਲੇ ਸਾਰੇ ਇਲੈਕਸ਼ਨ ਤੁਸੀਂ ਚੱਕ ਕੇ ਦੇਖ ਲਓ, ਸ਼ਾਮ ਵਾਲੀ ਪਰਸੈਂਟੇਜ ਦੇ ਵਿੱਚ ਕਾਫੀ ਸਾਰਾ ਫਰਕ ਪੈ ਜਾਂਦਾ ਹੈ।
ਜੀ
ਜੇ ਉਹ ਮੰਨ ਲਓ ਕਿ ਦੋ ਚਾਰ ਪੰਜ ਪਰਸੈਂਟ ਦਾ ਫਰਕ ਪੈਂਦਾ ਹੈ ਤੇ ਉਹ ਫਿਰ ਜੇ ਉਹ ਸਾਰੀਆਂ ਉਹੀ ਵੋਟਾਂ ਨੇ ਜਿਹੜੀਆਂ ਵਿਰੋਧੀ ਧਿਰਾਂ ਕਹਿ ਰਹੀਆਂ ਨੇ, ਤੇ ਫਿਰ ਉਹਨੇ ਆਪਣੇ ਆਪ ਹੀ ਨਤੀਜੇ ਜਿਹੜੇ ਪਲਟ ਦੇਣੇ ਹੈਗੇ ਨੇ।
ਬਿਲਕੁਲ ਠੀਕ
ਬਾਕੀ ਇਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈਗਾ ਹੈ ਕਿ ਕਿੰਨੇ ਕਿਸ ਲੈਵਲ ਤੱਕ ਵਿਰੋਧੀ ਧਿਰਾਂ ਇਸ ਨੂੰ ਲੈ ਕੇ ਜਾਂਦੀਆਂ ਨੇ, ਜਾਂ ਹੁਣ ਬਿਹਾਰ ਦੇ ਨਤੀਜੇ ਕੀ ਕੁਝ ਹੋਣਗੇ, ਕੀ ਉਸ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਹੁੰਦਾ ਹੈ, ਜਾਂ ਕਿ ਸਾਰਾ ਕੁਝ ਸਹੀ ਤਰੀਕੇ ਦੇ ਨਾਲ ਮੈਨੇਜ ਕਰ ਲਿਆ ਜਾਂਦਾ।
ਜੀ ਬਿਲਕੁਲ ਜੀ, ਤੇ ਉਮੀਦ ਅਸੀਂ ਕਰਦੇ ਹਾਂ ਕਿ ਜਿਸ ਨੈਸ਼ਨਲ ਆਇਡੈਂਟੀਟੀ ਨੂੰ ਮੇਨਟੇਨ ਕਰਨ ਦੀ ਗੱਲ ਹੁੰਦੀ ਹੈ, ਜਿਨ੍ਹਾਂ ਲੋਕਾਂ ਨੇ ਆਧਾਰ ਕਾਰਡ ਬਣਵਾ ਪੈਸੇ ਦੇ ਕੇ ਬਣਵਾਏ, ਆਧਾਰ ਕਾਰਡ ਰਜਿਸਟਰ ਕਰਵਾਏ, ਜਿਸ ਵੇਲੇ ਨੋਟਬੰਦੀ ਹੋਈ ਸੀ ਉਸ ਵੇਲੇ ਆਧਾਰ ਕਾਰਡ ਨੂੰ ਇਸ ਤਰੀਕੇ ਦੇ ਨਾਲ ਬਣਾ ਦਿੱਤਾ ਗਿਆ ਸੀ ਕਿ ਪੈਸੇ ਜਮ੍ਹਾਂ ਕਰਾਉਣ ਆ ਰਹੇ ਹੋ, ਆਧਾਰ ਕਾਰਡ ਲੈ ਕੇ ਆਓ ਆਪਣਾ, ਉਸ ਤੋਂ ਬਿਨਾਂ ਪੈਸੇ ਨਹੀਂ ਅਸੀਂ ਜਮ੍ਹਾਂ ਕਰਾਂਗੇ ਤੁਹਾਡੇ। ਤੇ ਅੱਜ ਵਰਤੋਂ ਪੂਰੀ ਹੋਣ ਦੇ ਉੱਤੇ ਕਿਸ ਤਰੀਕੇ ਸਰਕਾਰ ਆਪਣੀ ਹੀ ਬਣਾਈ ਪਾਲਿਸੀ ਨੂੰ ਖਰਾਬ ਤਾਂ ਕਰ ਰਹੀ ਹੈ, ਬੰਦ ਵੀ ਕਰਨਾ ਚਾਹੁੰਦੀ ਹੈ। ਉਸ 'ਚ ਸਾਫ਼ ਜ਼ਾਹਿਰ ਹੋ ਰਿਹਾ ਕਿ ਹਾਂ, ਲੋਕਾਂ ਨੂੰ ਵਰਤਣ ਦੇ ਲਈ ਇਹ ਤਮਾਮ ਕਾਰਜ ਕੀਤੇ ਜਾਂਦੇ ਨੇ ਤੇ ਸਰਕਾਰਾਂ ਇਹੋ ਜਿਹੇ ਸ਼ੜਯੰਤਰ ਰਚ ਵੀ ਸਕਦੀਆਂ ਨੇ। ਅੱਗੇ ਗੱਲ ਕਰਾਂਗੇ ਸੌਦੇ ਸਾਧ ਦੀ। ਰਾਮ ਰਹੀਮ ਕਈ ਵਾਰ ਬੇਲ ਦੇ ਉੱਤੇ ਬਾਹਰ ਆਇਆ, ਕਈ ਵਾਰ ਪੈਰੋਲ ਦੇ ਉੱਤੇ ਆਇਆ ਹੈ। ਰਾਮ ਰਹੀਮ ਨੂੰ ਇਸ ਵੇਲੇ ਕਿਸੇ ਤਰੀਕੇ ਦੀ ਛੋਟ ਮਿਲੀ ਹੈ। ਜ਼ਰੂਰ ਅਸੀਂ ਇੱਥੇ ਥੋੜਾ ਮੈਂਸ਼ਨ ਕਰ ਦਈਏ ਕਿ ਅਦਾਲਤੀ ਪੇਸ਼ੀਆਂ ਦੇ ਵਿੱਚ ਭਾਵੇਂ ਅਦਾਲਤ ਦੇ ਵਿੱਚ ਪਹੁੰਚਣਾ ਜਾਂ ਜੇਲ੍ਹ ਦੇ ਵਿੱਚ ਬੈਠੇ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਹੋਣਾ, ਇਹ ਤਮਾਮ ਚੀਜ਼ਾਂ ਦੀ ਕੜੀ ਦੇ ਵਿੱਚੋਂ ਕਿਹੜੀ ਐਸੀ ਛੂਟ ਹੈ ਜੋ ਇਸ ਨੂੰ ਮਿਲ ਰਹੀ ਹੈ?
ਜੀ ਹੂੰ ਆ ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਨਪੁੰਸਕ ਬਣਾਉਣ ਵਾਲਾ ਜਿਹੜਾ ਕੇਸ ਹੈਗਾ ਉਸ ਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਗਵਾਹੀਆਂ ਹੋ ਰਹੀਆਂ ਸਨ ਤੇ ਉੱਥੇ ਅਦਾਲਤ 'ਚ ਜਾਣ ਤੋਂ ਜਿਹੜੀ ਛੋਟ ਹੈ ਉਹ ਇਹਨਾਂ ਨੂੰ ਦਿੱਤੀ ਗਈ ਆ ਤੇ ਬਕਾਇਦਾ ਉਹ ਕਹਿੰਦੇ ਕਿ ਜੀ ਚਾਲੀ ਦਿਨਾਂ ਦੀ ਪਰੋਲ ਤੇ ਜਿਹੜੇ ਬਾਹਰ ਹੈਗੇ ਨੇ ਤੇ ਉੱਥੋਂ ਫਿਰ ਇਹ ਅਦਾਲਤ 'ਚ ਕਿਸ ਤਰੀਕੇ ਦੇ ਨਾਲ ਜਾਣਗੇ।
ਜੀ
ਇਸ ਤਰੀਕੇ ਦੀ ਕੋਈ ਤੁਹਾਨੂੰ ਪਤਾ ਹੀ ਹੈ ਕਿ ਸਰਕਾਰਾਂ ਕੋਈ ਨਾ ਕੋਈ ਗੇਮ ਜਿਹੜੀ ਹੈ ਉਹ ਪਾ ਲੈਂਦੀਆਂ ਹੈਗੀਆਂ ਨੇ, ਉਸ ਨੂੰ ਲੈ ਕੇ ਜਿਹੜੀ ਹੈ ਛੋਟ ਹੈ। ਹੁਣ ਜਿਹੜੀ ਅਗਲੀ ਤਰੀਕ ਪਏਗੀ ਉਹ ਮੇਰਾ ਖਿਆਲ ਪੱਚੀ ਸਤੰਬਰ ਤੇ ਲਾਗੇ ਚਾਗੇ ਹੈਗੀ ਆ। ਤੁਸੀਂ ਇਹ ਦੇਖੋ ਕਿ ਬਹੁਤ ਸਾਰੇ ਜਿਹੜੇ ਮਸਲੇ ਹੈਗੇ ਨੇ, ਖਾਸ ਕਰਕੇ ਪੰਜਾਬ ਦੇ ਵਿੱਚ ਵੀ ਜਿਹੜਾ ਬੇਅਦਬੀ ਵਾਲਾ ਮਸਲਾ ਹੈਗਾ ਹੈ, ਉੱਥੇ ਵੀ ਤਾਰਾਂ ਉੱਧਰ ਜੁੜਦੀਆਂ ਨੇ। ਮੌੜ ਮੰਡੀ ਬੰਬ ਧਮਾਕੇ ਦੀ ਗੱਲ ਆਪਾਂ ਕਰਦੇ ਹਾਂ, ਕਿਉਂ ਨਹੀਂ ਪੰਜਾਬ ਸਰਕਾਰ ਨੇ ਸਹੀ ਸਮੇਂ ਤੇ ਐਕਟ ਕੀਤਾ? ਚਾਹੇ ਉਹ ਅਕਾਲੀ ਦਲ ਬਾਦਲ ਵਾਲੀ ਸਰਕਾਰ ਹੋਵੇ, ਚਾਹੇ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਵਾਲੀ ਸਰਕਾਰ ਹੋਵੇ, ਜਾਂ ਫਿਰ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ। ਇਹ ਤੀਸਰੀ ਸਰਕਾਰ ਹੈ ਲਗਾਤਾਰ ਆਪਾਂ ਦੇਖ ਸਕਦੇ ਹਾਂ ਕਿ ਜਿਹੜੀ ਕਿਤੇ ਨਾ ਕਿਤੇ ਇਸ ਪੂਰੇ ਮਸਲੇ ਨੂੰ ਇਹਨਾਂ ਨੇ ਪਾਸੇ ਕੀਤਾ ਹੋਇਆ ਹੈ। ਇੱਕ ਵੱਡਾ ਮਸਲਾ ਬੇਅਦਬੀ ਵਾਲਾ ਮਸਲਾ ਸੀ, ਜਾਂ ਉਸ ਤੋਂ ਬਾਅਦ ਆਪਾਂ ਦੇਖਿਆ ਹੁਣ ਪੁਰਾਣੇ ਕੇਸ ਜਿਹੜਾ ਹੈ, ਜਿਹੜਾ ਤੁਹਾਨੂੰ ਯਾਦ ਹੋਵੇਗਾ ਕਿ ਗੁਰੂ ਸਾਹਿਬ ਦੀ ਪੋਸ਼ਾਕ ਪਾਈ ਸੀ, ਉਹ ਵਾਲਾ ਕੇਸ ਦੁਬਾਰਾ ਖੋਲ੍ਹਿਆ, ਉਹ ਵਾਲਾ ਕੇਸ ਦੁਬਾਰਾ ਚੱਲੇਗਾ।
ਜੀ।
ਪਰ ਇਹਨੂੰ ਐਜ਼ ਏ ਟੂਲ ਦੇ ਵਜੋਂ ਹੀ ਜਿਹੜਾ ਹੈ ਸਰਕਾਰਾਂ ਦੇ ਵੱਲੋਂ ਜਿਹੜਾ ਹੈ ਸਮੇਂ-ਸਮੇਂ ਤੇ ਵਰਤਿਆ ਜਾਂਦਾ ਹੈ। ਜਦੋਂ ਚੋਣਾਂ ਹੁੰਦੀਆਂ ਨੇ, ਹੋਣ ਵਾਲੀਆਂ ਹੁੰਦੀਆਂ ਨੇ, ਇਹਨੂੰ ਬਾਹਰ ਲੈ ਕੇ ਆਇਆ ਜਾਂਦਾ ਹੈ। ਤੇ ਬਹੁਤ ਸਾਰੀਆਂ ਆਪਾਂ ਦੇਖਿਆ ਕਿ ਪੈਰੋਲਸ ਜਿਹੜੀਆਂ ਇਹਨੂੰ ਦਿੱਤੀਆਂ ਗਈਆਂ ਨੇ, ਤਕਰੀਬਨ ਪੂਰੀ ਸਜ਼ਾ ਦੇ ਵਿੱਚੋਂ ਹੁਣ ਤੱਕ ਆਪਾਂ ਦੇਖਿਆ ਕਿ ਇੱਕ ਸਾਲ ਤੋਂ ਵੱਧ ਸਮਾਂ ਤਾਂ ਇਹ ਪੈਰੋਲ ਤੇ ਬਾਹਰ ਹੀ ਜਿਹੜਾ ਹੈ ਕੱਟ ਚੁੱਕਾ ਹੈ।
ਜੀ।
ਤੇ ਫਿਰ ਇੰਨੇ ਸੰਗੀਨ ਆਰੋਪਾਂ ਦਾ ਦੋਸ਼ੀ ਹੋਵੇ, ਦੋਸ਼ ਸਾਬਤ ਹੋ ਚੁੱਕੇ ਨੇ ਕਿਸ ਤਰੀਕੇ ਦੇ ਨਾਲ ਕਤਲ ਦੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਰੇਪ ਦੇ, ਤੇ ਫਿਰ ਉਸ ਇਨਸਾਨ ਨੂੰ ਜਿਹੜਾ ਇਹ ਕਹਿਣਾ ਕਿ ਜੀ ਇਹ ਕੋਈ ਖਤਰਨਾਕ ਮੁਜਰਮ ਦੀ ਕੈਟਾਗਰੀ ਦੇ ਵਿੱਚ ਨਹੀਂ ਆਉਂਦਾ।
ਹੂੰ ਜੀ।
ਫਿਰ ਤੁਹਾਨੂੰ ਯਾਦ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਮੌੜ ਮੰਡੀ ਬੰਬ ਧਮਾਕਾ ਹੋਇਆ, ਉਹਦੇ ਤਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਜਾਂ ਉੱਥੋਂ ਸਰੂਪ ਚੋਰੀ ਹੋਣ ਦੇ, ਉਹ ਸਾਰੇ ਜਿਹੜੇ ਤਾਰ ਨੇ ਉਹ ਸਾਰੇ ਉੱਧਰ ਡੇਰੇ ਵੱਲ ਹੀ ਇਸ਼ਾਰਾ ਕਰਦੇ ਸਨ। ਫਿਰ ਕੀ ਕਾਰਨ ਹੈ ਕਿ ਸਰਕਾਰਾਂ ਦੀ ਜਿਹੜੀ ਹੈ ਇਹ ਮਜਬੂਰੀ ਬਣ ਗਈ ਹੈ, ਜਾਂ ਸਿਰਫ ਸਰਕਾਰਾਂ ਨੂੰ ਵੋਟਾਂ ਹੀ ਚਾਹੀਦੀਆਂ ਨੇ, ਬਾਕੀ ਦੇ ਬੰਦਿਆਂ ਨਾਲ ਕੁਝ ਲੈਣ ਦੇਣ ਨਹੀਂ ਹੈ?
ਜੀ,
ਇਹ ਇੱਕ ਤਰ੍ਹਾਂ ਦੀ ਟਿੱਚਰ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਸਿੱਖ ਸੰਸਥਾਵਾਂ ਮਸਲਾ ਬਾਰ-ਬਾਰ ਚੁੱਕਦੀਆਂ ਹੈਗੀਆਂ ਨੇ, ਪਰ ਉਹਨਾਂ ਦੀ ਕੋਈ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਸੁਣੀ ਨਹੀਂ ਜਾਂਦੀ।
ਪੁੱਛ ਨਹੀਂ ਹੁੰਦੀ।